ਲੋ ਜੀ, ਸੰਧੂ ਸਾਹਿਬ ਕਾ ਪਹੁੰਚ ਚੁੱਕੇ ਆ ਸ਼ਹਿਰ ਅੰਮ੍ਰਿਤਸਰ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ ਪੈਂਦੀ ਆ। ਦੇਖੋ, ਅੱਜ ਵੀ ਬਾਈਆਂ ਕੋਲ ਕੋਈ ਪੰਜ ਛੇ ਦੇ ਲਗਭਗ ਪਸ਼ੂ ਸੇਲ ਆ ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵਧੀਆ ਸੀ, ਵਧੀਆ ਜੀ।
ਵਾਹ ਜੀ ਵਾਹ।
ਹਾਂਜੀ, ਹੋਰ ਸੁਣਾਓ?
ਹੋਰ ਸੁਣਾਓ, ਕੀ ਪੈਂਦਾ?
ਬਾ ਵਧੀਆ ਸੰਦੀਪ, ਬਸ ਇਦਾਂ ਹੀ। ਤੁਸੀਂ ਵਾਵਾ ਲੇਟ ਕਰਤਾ, ਨਹੀਂ ਤੇ ਅੱਜ ਬਰਾਂਡਾ ਭਰਿਆ ਹੀ ਪਾਉਂਦੇ।
ਵਾਹ ਵਾਹ, ਹੁਣ ਗਈਆਂ ਚਾਰ ਹਨਾ? ਕਿੱਥੇ ਗਈਆਂ ਉਹ?
ਹਾਂ, ਉਹ ਗਈਆਂ ਆਪਣੇ ਜਗਰਾਵਾਂ ਤੋਂ ਥੋੜਾ ਹੋਰਾਂ ਹੀ ਗਈਆਂ।
ਅੱਛਾ, ਠੀਕ ਹੈ, ਠੀਕ, ਚਲੋ ਠੀਕ ਹੈ, ਠੀਕ ਹੈ।
ਹਾਂਜੀ, ਕੋਟ ਈਸੇ ਖਾਂ ਦੇ ਲਾਗੇ ਗਈ। ਹਾਂਜੀ,
ਹੁਣ ਕਿੰਨੇ ਆ?
ਹੁਣ ਪੰਜ ਜੇ।
ਠੀਕ ਆ, ਕਰੀ ਸ਼ੁਰੂ ਫਿਰ।
ਹਾਂਜੀ ਹਾਂਜੀ,
ਚਲੋ ਦੱਸੋ ਜੀ ਫਿਰ। ਜਰਸੀ ਆ ਗਈ ਫਿਰ।
ਇਹ ਪਹਿਲਾਂ ਨਾ ਸੰਦੀਪ ਜੀ ਕੱਲ ਬੱਚਾ ਮਰ ਗਿਆ ਇਹਦਾ, ਬੂਛੀ ਬਣਾਈ ਆ।
ਅੱਛਾ,
ਹਾਂਜੀ, ਪਰ ਦੁੱਧ ਇਸ ਟਾਈਮ ਪੰਦਰਾਂ ਸੋਲਾਂ ਕਿਲੋ ਜੇ।
ਗਾਉਣ ਵੇ ਬੁਸ਼ੀ ਦੀ ਲੋੜ ਨਹੀਂ ਪੈਂਦੀ ਮੇਰੇ ਸਾਹ ਕਿ ਨਹੀਂ?
ਹਾਂਜੀ, ਪੰਦਰਾਂ ਸੋਲਾਂ ਕਿਲੋ ਦੁੱਧ ਜੇ ਆ।
ਪੰਦਰਾਂ ਸੋਲਾਂ ਕਿਲੋ ਇਸ ਟਾਈਮ ਤਿਆਰ ਆ।
ਹਾਂਜੀ
ਲਓ ਜੀ, ਲਓ ਵੇਖੋ, ਪੰਦਰਾਂ ਸੋਲਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ। ਤੇ ਵੇਖੋ ਥਣ ਲੇਵਾ, ਤੁਹਾਨੂੰ ਬੜਾ ਵਧੀਆ ਥਣ ਲੇਵਾ ਹੈ।
ਹਾਂਜੀ ਹਾਂਜੀ,
ਆ ਜਾਓ, ਆ ਜਾਓ। ਚੁਆਪ ਸਮਾ ਐ ਵਧੀਆ।
ਚਵਾ ਪਸਮਾ ਦੇ ਇੱਕ ਨੰਬਰ ਆ।
ਬੋਲੋ ਫਿਰ। ਹਾਂਜੀ ਬਾਈ ਜੀ ਫਿਰ।
ਮੁੱਲ ਸੰਦੀਪ ਜੀ ਇਹਦਾ ਜੋ ਮਰਜ਼ੀ ਕਰੀਏ, ਪਝੱਤਰ ਅੱਸੀ ਵੀ ਕਰੀ ਜਾਈਏ, ਇਹ ਸਤਾਹਠ ਹਜ਼ਾਰ ਦੀ ਜੈਸ ਨੂੰ ਹੀ ਹੋਣੀ, ਉਹ ਚੋਂ ਪੰਜ ਸੌ ਰੁਪਿਆ ਛੋੜ ਸਿਰਫ।
ਹੂੰ ਸਤਾਹਠ ਹਜ਼ਾਰ ਚੱਲਣ ਦੇ ਕਰਾਂ।
ਹਾਂ, ਇਹਦੀ ਜੈਸ ਨੂੰ ਜੇ।
ਲਓ ਜੀ, ਸਤਾਹਠ ਹਜ਼ਾਰ ਯੈਸ ਨੋ ਯਾਰੀ, ਪੰਜ ਸੌ ਛੋੜ ਹੀ ਹੋਣੀ ਆ।
ਹਾਂਜੀ, ਪੰਜ ਸੌ ਛੋਟ ਹੀ ਹੋਣੀ ਜੀ।
ਚਲੋ ਜਾਣ ਦੋ, ਬਸ ਠੀਕ ਆ। ਬਾਈ ਇਹ ਵੀ ਤਾਜੀ ਆ।
ਹਾਂਜੀ ਹਾਂਜੀ ਸੰਦੀਪ ਜੀ, ਇਹਨੂੰ ਅੱਜ ਚੌਥਾ ਇੱਕ ਦਿਨ ਸੂਈ ਨੂੰ ਹੋਇਆ ਜੇ, ਮਗਰ ਵੱਛਾ ਜੇ ਇਹਦੇ।
ਅੱਛਾ, ਬੱਚਾ ਮਗਰ ਆ ਗਿਆ।
ਹਾਂਜੀ, ਇਸ ਟਾਈਮ ਸੰਦੀਪ ਜੀ ਪੰਦਰਾਂ ਕਿਲੋ ਹੋਊਗਾ ਇਹਦੇ ਕੋ, ਪੰਦਰਾਂ ਸੋਲਾਂ ਕਿਲੋ ਮਨਾ ਕੇ ਦਵਾਂਗੇ।
ਪੰਦਰਾਂ ਦੁੱਧ। ਲਓ ਜੀ, ਵਾਹ ਜੀ।
ਇਹ ਦੁੱਧ ਵੀਹ ਬਾਈ ਕਿਲੋ ਕਰਦੀ ਆ।
ਅੱਛਾ,
ਹਾਂਜੀ
ਵੈੜੇ ਫਿਰ ਬਾਈ ਜੀ ਬਹੁਤ ਚੰਗੀ ਫਿਰ ਹੈ,
ਹਾਂਜੀ,
ਕੁਆਲਿਟੀ ਆ ਵੈੜ ਦੀ ਨਾ।
ਬਿਲਕੁਲ ਜੀ ਬਿਲਕੁਲ।
ਬੱਚਾ ਮਗਰ ਆ ਗਿਆ ਨਾ।
ਹਾਂਜੀ,
ਇਹਦਾ ਬਾਈ ਜੀ ਫਿਰ ਮੁੱਲ
ਇਹਦਾ ਸੰਦੀਪ ਜੀ ਪੈਂਹਠ ਸੱਠ ਪਚਵੰਜਾ ਦੀ ਦੇ ਦਈਏ, ਤੁਸੀਂ ਦੱਸ ਦਿਓ ਜੀ।
ਪੰਜਾਹ ਹਜ਼ਾਰ ਦੀ,
ਪੰਜਾਹ ਹਜ਼ਾਰ ਚੋਂ ਹਜ਼ਾਰ ਛੋੜ ਕਰਦਾ, ਉਣੰਜਾ ਹਜ਼ਾਰ ਦੀ ਦੇ ਦਾਂਗੇ।
ਉਣੰਜਾ ਹਜ਼ਾਰ ਦੀ।
ਉਹ ਚੋਂ ਆਏਗੇ ਦਾ ਮਾਨਤਾਨ ਹੋ ਜਾਊਗਾ, ਕਰ ਦਾਂਗੇ।
ਹੋਰ ਕਰ ਦੋਗੇ? ਲਓ ਜੀ, ਮਾਨਦਾਰ ਹਜੇ ਹੋਰ ਕਰ ਦੇਣਗੇ।
ਹਾਂਜੀ
ਚੱਲਣ ਦੋ ਕਰਾਂ ਦੀ। ਇਹ ਆ ਸੁੱਖ ਸੰਧੂ ਜੀ, ਰੇਟ ਵੇਖੋ ਬਾਈ ਦਾ, ਐ ਬਿਲਕੁਲ ਬਸ ਟਾਈਮ ਸਿਰ ਭੱਜਣ ਵਾਲਾ ਕੰਮ ਹੀ ਹੈ ਨਾ ਬਾਈ ਜੀ।
ਹਾਂਜੀ
ਚਲੋ ਤੇ ਸੰਧੂ ਸਾਹਿਬ ਆਹਾ ਫਿਰ
ਹਾਂਜੀ, ਸਿੰਘਾਂ ਵਾਲੀ ਸੰਦੀਪ ਜੀ ਕੋਈ ਸੱਤ ਅੱਠ ਦਿਨ ਹੋਏ ਜੇ ਸੂਈ ਨੂੰ।
ਇਹ ਸਿੰਘਾਂ ਵਾਲੀ। ਅੱਛਾ
ਇਸ ਟਾਈਮ ਇਹਦੇ ਕੋਲ ਵੀ ਚੌਦਾਂ ਕਿਲੋ ਹੋਊਗਾ, ਇਹਦੇ ਮਗਰ ਵੱਛੀ ਜੇ।
ਅੱਛਾ, ਬੱਛੀ ਮਗਰ ਆ ਗਈ ਆ।
ਹਾਂਜੀ, ਅੱਜ ਸੱਤਵਾਂ ਕੁ ਦਿਨ ਸੂਈ ਨੂੰ ਹੋਇਆ ਜੇ।
ਲਓ ਜੀ, ਇਹ ਵੀ ਕਰੋ ਚੈੱਕ। ਆਹ ਦੇਖ, ਚਲੋ ਤੋਰੋ। ਬਸ ਠੀਕ ਆ ਬਾਈ ਜੀ ਫਿਰ,
ਤੇਰਾਂ ਹੋ ਜੇ, ਚੌਦਾਂ ਹੋ ਜੇ ਇਹਦੇ ਕੋਲ ਜੇ।
ਇੰਨਾ ਤੋਂ ਤਾਂ ਹੈਗਾ।
ਹਾਂਜੀ,
ਠੀਕ ਆ ਫਿਰ,
ਪੰਦਰਾਂ ਕਿਲੋ ਤਾਂ ਸੰਦੀਪ ਜੀ ਰਮਾਨ ਨਾਲ ਦੇਈ ਜਾਊਗੀ ਨਾ ਕਿਸੇ ਦੇ ਘਰ ਜਾ ਕੇ ਸੇਵਾ ਤੇ।
ਆਰਾਮ ਦੇ ਨਹੀਂ ਠੀਕ ਆ ਬਾਈ ਜੀ ਫਿਰ।
ਹਾਂਜੀ,
ਠੀਕ ਆ। ਹਾਂਜੀ।
ਇਹਦਾ ਸੰਦੀਪ ਜੀ ਮੁੱਲ ਕਰੀਏ ਪਚਵੰਜਾ, ਮੁੱਲ ਕਰੀਏ ਸੱਠ, ਪੰਜਾਹ ਦੀ ਦੇ ਦਈਏ, ਤੁਸੀਂ ਦੱਸ ਦਿਓ।
ਹਾਂ, ਪੰਤਾਲੀ ਦੀ, ਪੰਤਾਲੀ ਦੀ।
ਦੇ ਦਾਂਗੇ ਪੰਤਾਲੀ ਦੀ, ਉਹ ਚੋਂ ਵੀ ਹਜ਼ਾਰ ਛੱਡ ਦਾਂਗੇ, ਚੁਤਾਲੀ ਹਜ਼ਾਰ ਦੀ ਦੇ ਦਾਂਗੇ। ਆਏ ਗਏ ਦਾ ਫੇਰ ਮਾਨਤਾਨ ਹੋ ਜਾਊਗਾ, ਫੇਰ ਮਾਨਤਾਨ ਹੋ ਜਾਊਗਾ।
ਚੁਤਾਲੀ ਹਜ਼ਾਰ ਤੋਂ ਆਏਗਾ ਤਾਂ ਫਿਰ ਮਾਨਤਾ। ਚਲੋ ਠੀਕ ਆ, ਚੱਲਣ ਦੋ। ਲਓ ਜੀ, ਵੇਖੋ ਰੇਟ, ਵੇਖੋ ਬਾਈ ਦੇ ਰੇਟ ਵੇਖੋ। ਚਲੋ ਸੰਧੂ ਸਾਹਿਬ, ਇਹ ਵੀ ਤਾਜੀ ਸੂਈ।
ਡਰ ਕਾਹਦਾ ਆਈ ਜਾਂਦਾ ਤੈਨੂੰ? ਹਾਂਜੀ ਹਾਂਜੀ ਸੰਦੀਪ ਜੀ, ਇਹਨੂੰ ਵੀ ਅੱਜ ਚੌਥਾ ਪੰਜਵਾਂ ਦਿਨ ਹੋਇਆ ਜੇ ਸੂਈ ਨੂੰ।
ਅੱਛਾ,
ਹਾਂਜੀ
ਦੁੱਧ ਕਿੰਨਾ ਬਾਈ ਜੀ? ਠੀਕ ਆ।
ਸੰਦੀਪ ਜੀ, ਇਹਦੇ ਕੋਲ ਦੁੱਧ ਹੋਊਗਾ ਦਸ ਕਿਲੋ, ਮਗਰ ਬੱਛੀ ਜੇ।
ਅੱਛਾ ਜੀ, ਮਗਰ ਵੱਛੀ ਆ।
ਹਾਂਜੀ, ਇਹ ਨਾ ਕੋਈ ਕਵੇ ਵੀ ਗਰਮ ਹੋ ਗਿਆ, ਠੰਡੀ ਸੀਲ ਸੰਦੀਪ ਜੀ, ਵੰਗਿਆਂ ਤੋਂ ਬਿਨਾਂ ਚਵਾਵਾਂਗੇ।
ਅੱਛਾ,
ਹਾਂਜੀ, ਦੁੱਧ ਦਸ ਕਿਲੋ, ਮੁੱਲ ਇਦਾਂ ਦਾ ਹੀ ਕਰ ਦੇਣਾ, ਚੁਟਕੀ ਵਾਲਾ ਹੀ, ਟਾਈਮ ਵਾਲਾ ਹੀ ਕਿ
ਛੋਟੇ ਛੋਟੇ ਟਾਈਮ ਟਾਈਮ ਥਰੀ। ਠੀਕ ਆ, ਆ ਜਾਓ ਆ ਜਾਓ ਜੀ, ਆ ਜਾਓ।
ਤੀਹ ਦੀ ਦੇ ਦਈਏ।
ਪੱਚੀ ਦੀ।
ਜੈਸ ਨੋ, ਹਜ਼ਾਰ ਛੋੜ, ਚੌਵੀ ਹਜ਼ਾਰ ਦੀ,
ਅੱਛਾ, ਲਓ ਜੀ, ਚੌਵੀ ਹਜ਼ਾਰ ਦੀ ਸਿਰਫ।
ਚੌਵੀ ਹਜ਼ਾਰ ਦੀ ਜੈਸ ਨੋ ਜੇ।
ਯੈਸ ਨੋ, ਚੌਵੀ ਹਜ਼ਾਰ ਦੀ।
ਹਾਂਜੀ
ਠੀਕ ਹੈ। ਮੈਂ ਸੰਧੂ ਸਾਹਿਬ ਕਿੱਥੋਂ ਮਾਲ ਲੈ ਕੇ ਆਏ ਹੋ ਕੱਢ ਕੱਢ ਕੇ ਤੁਸੀਂ?
ਹਾਂਜੀ ਦੇ ਜੀ, ਇਦਾਂ ਹੀ ਹੋਣਾ, ਅੱਗੇ ਧਿਆਨ ਘੱਟ ਹੀ ਹੁਣ ਕਰਤਾ ਜੇ ਧਿਆਨ।
ਹਾਂ, ਹੁਣ ਧਿਆਨ ਬੜਾ ਕਰ ਲਿਆ ਹੈ, ਉਹੀ ਆ ਗਿਆ ਫਿਰ ਦਸ ਸਾਲ ਪੁਰਾਣਾ ਕੰਮ ਕਿ ਨਹੀਂ ਟਾਈਮ
ਹਾਂ ਹੁਣ ਬਿਲਕੁਲ ਹੁਣ ਹੋ ਗਿਆ ਜੀ ਐਵੇਂ
ਆ। ਵੇਖ ਲਓ ਸੰਧੂ ਸਾਹਿਬ, ਟਾਈਮ ਸਰ ਹੀ ਐ ਚੋਕਰ ਚੱਕਰ ਪਾ ਕੇ ਦਾਲਾਂ ਨੂੰ ਰਲਾ ਕੇ ਰੱਖਤਾ ਅਗਲਾ।
ਆ ਵੰਡ ਪਾਇਆ ਬਸ।
ਹਾਂ ਆ, ਐਵੇਂ ਨਹੀਂ ਦੁੱਧ ਕੱਢਦੀ ਆ ਕਿ ਨਹੀਂ?
ਬਿਲਕੁਲ ਸੰਦੀਪ ਜੀ, ਪਹਿਲਾ ਸੂਆ ਜੇ, ਇਹਦੇ ਮਗਰ ਵੱਛੀ ਜੇ।
ਅੱਛਾ,
ਇਹਦੇ ਕੋਲ ਕੋਈ ਸੱਤ ਹੋ ਜੇ, ਅੱਠ ਹੋ ਜੇ, ਅੱਜ ਸੂਈ ਨੂੰ ਤੀਸਰਾ ਦਿਨ ਜੇ, ਸੱਤ ਅੱਠ ਕਿਲੋ ਦੁੱਧ, ਦਸ ਕਿਲੋ ਕਰ ਜੂਗੀ।
ਬਸ ਠੀਕ ਆ ਫਿਰ। ਲਓ ਜੀ, ਇਹ ਵੀ ਕਰੋ ਚੈੱਕ। ਪਾਠ ਬੰਦ ਕਰੇ ਪਾਠ। ਹਾਂਜੀ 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 ਹਾਂਜੀ।
ਸੰਦੀਪ ਜੀ ਇਹਦਾ ਮੁੱਲ ਕਰੀਏ ਸੰਦੀਪ ਜੀ ਅਠਾਈ, ਮੁੱਲ ਕਰੀਏ ਤੀਹ, ਪੱਚੀ ਦੀ ਦੇ ਦਈਏ।
ਇਹ ਵੀ ਚੌਵੀ ਹਜ਼ਾਰ ਜਾਂਦੇ ਯਾਰ।
ਨਹੀਂ, ਬੜਾ ਫਰਕ ਹੈ ਇਹਦੇ ਚ ਤੇ ਉਹਦੇ ਚ।
ਹਾਂ,
ਇਹ ਇੱਕੀ ਹਜ਼ਾਰ ਦੀ ਦਵਾਂਗੇ,
ਵਾਹ ਜੀ ਵਾਹ, ਠੀਕ ਆ ਫਿਰ।
ਪੂਰੇ ਵੀਹ ਦੀ ਸੰਦੀਪ ਜੀ, ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਦੀ ਚੱਲਣ ਦੋ, ਪੂਰੇ ਵੀਹ ਹਜ਼ਾਰ ਦੀ।
ਹਾਂਜੀ
ਵੇਖੋ ਕਰਾ ਦੇ ਜਾਂਦੇ ਛਾਲਾਂ ਮਾਰਦੇ ਕਿ ਨਹੀਂ? ਆ ਵੇਖਿਆ ਕਰ, ਬਸ ਆਹੀ ਹੈ ਸੰਧੂ ਸਾਹਿਬ?
ਹਾਂਜੀ ਹਾਂਜੀ।
ਲਓ ਜੀ, ਆਹੀ ਪੰਜ ਵਹਿੜਾਂ, ਪੰਜੇ ਟੌਪ ਕੁਆਲਿਟੀ ਤੇ ਭਾਅ ਬਿਲਕੁਲ ਜਾਇਜ਼ ਜੀ, ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਚਲੋ ਬਾਕੀ ਮੇਰਾ ਵੀਰ ਇੱਥੇ ਆਓ ਵਾਲਾ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ।
ਬਿਲਕੁਲ ਬਿਲਕੁਲ ਸੰਦੀਪ ਜੀ, ਆਪਣੀ ਕੋਈ ਦੋ ਟਾਈਮ ਚੋਵੇ।
ਹਾਂਜੀ ਹਾਂਜੀ।
ਜਦੋਂ ਕਿਸੇ ਨੇ ਪੈਸੇ ਦੇਣੇ, ਦੋ ਟਾਈਮ ਚੋ ਕੇ ਲਵੇ ਕੇ।
ਬਿਲਕੁਲ ਜੀ, ਬਿਲਕੁਲ। ਤੇ ਬੋਲੋ ਜੀ ਫਿਰ ਨੰਬਰ।
ਹਾਂਜੀ। ਨਾਂ ਸੁਖ ਸੰਧੂ ਜੀ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।